ਲੜਾਈ ਹੋ ਗਈ ਉਰੇ, ਕੰਮ ਵੱਧ ਗਿਆ, ਚੱਕ ਹੋ ਗਿਆ ਕੰਮ ਪੂਰਾ।
ਲੋ ਜੀ ਬਾਈ, ਆਫਿਸ ਤੋਂ ਨਿਕਲ ਗਿਆ ਮੈਂ, ਮੇਰੇ ਲੱਗ ਗਈ ਸੀ ਸੱਟ, ਆ ਹੱਥ ਦੁਖਣ ਲੱਗਿਆ ਹੋਇਆ।
ਉਹ ਕੁੱਤਾ ਮੈਂ ਹੁੰਦਾ ਤਾਂ ਮੇਰੀ ਕਿਹੋ ਜਿਹੀ ਕਿਸਮਤ ਹੋਣੀ ਸੀਗੀ, ਹੈਨਾ? ਲੈ ਬਾਈ, ਤੂੰ ਹੀ ਰਾਣੀ।
ਕਾਲ ਦੋਸਤੋ, ਕੀ ਹਾਲ ਚਾਲ? ਅੱਜ ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਆਫਿਸ ਤੋਂ। ਤੇ ਆ ਗਏ ਆਫਿਸ, ਨਿਊ ਆਪਣੇ ਇੱਧਰ ਜੁਆਇਨਿੰਗ ਕੀਤੀ ਹੈ, ਠੀਕ ਹੈ। ਤੇ ਮਿਲਦੇ ਹਾਂ ਤੁਹਾਨੂੰ ਯਾਰ ਅੱਗੇ। ਮੈਂ ਇੱਥੇ ਉਹ ਛੱਡਤੀ ਸੀਗੀ ਜੋਬ, ਠੀਕ ਹੈ। ਤੇ ਹੁਣ ਜਾਣਾ ਗੁੜੀਆ ਨੂੰ ਸਕੂਲ ਛੱਡਣ, ਫਿਰ ਮਿਲਾਂਗੇ ਆਪਾਂ ਇੱਥੇ ਹੀ। ਆਫਿਸ ਜਾਣਾ, ਜੀਰਕਪੁਰ ਹੀ ਆਪਣਾ ਆਫਿਸ ਹੈ ਇੱਥੇ।
ਲਓ ਜੀ, ਨਿਕਲ ਗਏ ਆਪਾਂ ਘਰ ਤੋਂ ਸਾਹਿਬ ਦੇ ਤੇ ਜੀਰਕਪੁਰ ਆਫਿਸ 'ਚ ਪਹੁੰਚਣ ਲੱਗੇ ਆ ਬਾਈ, ਠੀਕ ਹੈ। ਬੈਠਾਂਗੇ ਥੋੜ੍ਹੀ ਦੇਰ ਉੱਥੇ, 2 ਘੰਟੇ ਲਾ ਕੇ ਫਿਰ 12, 12:30 ਵਜੇ ਨਿਕਲੂੰਗਾ ਮੈਂ ਗੁੜੀਆ ਨੂੰ ਲੈਣ, ਠੀਕ ਹੈ। ਫਿਰ ਮਿਲਦੇ ਹਾਂ ਆਪਾਂ ਫਿਰ ਆਫਿਸ 'ਚ, ਰੋਟੀ ਖਾ ਕੇ ਆਫਿਸ 'ਚ ਹੀ ਖਾਵਾਂਗੇ।
ਬਾਈ ਆਫਿਸ ਪਹੁੰਚ ਗਏ, ਉੱਪਰ ਤਾਂ ਮੈਂ ਘੱਟ ਹੀ ਜਾਂਦਾ, ਠੀਕ ਹੈ। ਤੇ ਬਾਹਰ ਬੈਠਾਂਗੇ ਥੋੜ੍ਹੀ ਦੇਰ ਥੱਲੇ, ਨੀਚੇ ਬੈਠ ਕੇ ਆਪਣਾ ਕੰਮ ਕੁਮ ਕਰਾਂਗੇ, ਫਿਰ ਮਿਲਦੇ ਹਾਂ ਤੁਹਾਨੂੰ ਅੱਗੇ, ਠੀਕ ਹੈ। ਆਏ ਆਪਾਂ ਇਸ ਸੁਸਾਇਟੀ 'ਚ, ਮੈਡਮ ਨੇ ਕਰਾਉਣਾ ਸੀ ਮਾੜਾ ਜਿਹਾ ਕੰਮ, ਤੇ ਆਪਾਂ ਇੱਥੇ ਲਵਾਂਗੇ ਇੱਕ ਅੱਧਾ ਚਿਪਸ, ਬਹਿ ਕੇ ਖਾਵਾਂਗੇ, ਰੋਟੀ ਨੂੰ ਹੋ ਗਏ ਲੇਟ ਮਿੱਤਰ, ਠੀਕ ਹੈ। ਚਿਪਸ ਲੈ ਲੈਂਦੇ ਹਾਂ ਇੱਕ ਤੇ ਖਾਵਾਂਗੇ ਉਰੇ ਬਹਿ ਕੇ ਚਿਪਸ, ਤੇ ਮਿਲਦੇ ਹਾਂ ਆਪਾਂ ਅੱਗੇ ਰੋਟੀ ਖਾਂਦੇ ਹੋਏ ਆਫਿਸ ਪਹੁੰਚਾਂਗੇ ਫਿਰ, ਠੀਕ ਹੈ। ਆਏ ਤੇ ਹਮੇਂ ਸੁਸਾਇਟੀ ਮਾ, ਠੀਕ ਹੈ, ਬੈਠੇ ਹਾਂ। ਬਾਕੀ ਉਰੇ ਭਾਈ ਕੰਮ ਕੁਮ ਚੱਲ ਰਿਹਾ, ਬੂਟੇ ਬਾਟੇ ਲੱਗ ਰਹੇ, ਮੁੰਡੇ ਲਾ ਰਹੇ, ਬੰਦੇ ਆ ਲੱਗੇ ਵੀ ਦੇਖੋ, ਠੀਕ ਹੈ। ਬਾਕੀ ਸੁਸਾਇਟੀ ਵੈਸੇ ਵੀ ਇਹ ਇਹਦਾ ਲੋਟਸ ਗ੍ਰੀਨ ਸੁਸਾਇਟੀ ਹੈ, ਵੈਸੇ ਵੀ ਗ੍ਰੀਨ ਹੈ ਸੁਸਾਇਟੀ, ਹੈ ਨਾ। ਤੇ ਆਪਾਂ ਵਧੀਆ ਸਿਸਟਮ ਬਣਾਇਆ ਹੋਇਆ ਹੈ ਸੁਸਾਇਟੀ 'ਚ, ਠੀਕ ਹੈ। ਆਹ ਦੇਖੋ, ਵਧੀਆ ਸਿਸਟਮ ਹੈ ਸੁਸਾਇਟੀ ਦਾ ਵੀ।
ਭਾਈ ਮਿੱਤਰੋ, ਹਮੇ ਪਹੁੰਚ ਗਏ ਤੇ ਬਾਈ ਖੁੱਡੇ ਲਾਹੌਰ ਹੈ ਡਿਊਟੀ ਪਰ ਤੇ ਮੈਂ ਨਿਕਲਿਆ ਤਾਂ ਨਵੀਂ ਵਾਲੀ ਪਰ ਤੇ ਉੱਥੇ ਯਾਰ ਵਲੌਗ ਵਲੂਗ ਬਣਾਉਣਾ ਜਾਂ ਥੋੜੀ ਵਾਲੀ ਸਿਸਟਮ ਬਣ ਨਹੀਂ ਰਿਹਾ, ਠੀਕ ਹੈ, ਤਾਂ ਕਰਕੇ ਨਹੀਂ ਮੈਂ ਬਣਾ ਰਿਹਾ। ਬਾਕੀ ਵੀ ਖੁੱਡੇ ਲਾਹੌਰੇ ਆ ਗਏ ਬਾਈ ਪਾ, ਇਹ ਵੀ ਦੇਖਾਂ ਉਰੇ ਕਿਆ ਸੈਟਅਪ ਬਣ ਰਿਹਾ, ਉਹ ਬਣਾ ਰਹੇ, ਬੁਲਾ ਰਿਹਾ ਤਾਂ ਮੈਨੂੰ 2-3 ਦਿਨ ਤੇ ਯਾਰ ਟਾਈਮ ਤੇ ਨਹੀਂ ਲੱਗ ਰਿਹਾ ਤਾਂ ਮੈਨੂੰ ਵੀ। ਮੈਂ ਗੁਰਦੁਆਰੇ ਜਾ ਕੇ ਆਇਆ ਸੁਹਾਣੇ, ਔਰ ਉੱਥੇ ਵੀ ਬਣਾਇਆ ਨਹੀਂ ਵਲੌਗ, ਮਨ ਸਹੀ ਲੱਗ ਰਿਹਾ ਥਾ। ਮੈਂ ਚੱਲ ਵੀ ਜਾਵਾਂ ਖੁੱਡੇ ਲਾਹੌਰ, ਉਹ ਕਹਿ ਰਿਹਾ ਥਾ ਮੇਰੀ ਵੀਡੀਓ ਵੂਡੀਓ ਬਣਾ ਰਹੀ ਹੈ ਥੋੜੀ ਸੀ, ਆ ਜਾਈਏ। ਮੈਂ ਵੀ ਜਾ ਰਿਹਾ ਉਸ ਪਾ, ਫਿਰ ਦੇਖਾਂ, ਠੀਕ ਹੈ, ਬਾਕੀ ਮਿਲਾਂ ਤੁਹਾਨੂੰ।
ਕੰਮ ਤੇ ਪਹੁੰਚ ਗਏ ਅਸੀਂ, ਪਾਵਾਂਗੇ ਹੁਣ ਗਾਹ ਉਰੇ 10 ਮਿੰਟ, 15 ਮਿੰਟ। ਗੁਰਵਿੰਦਰ ਸਾਡਾ ਮੂਹਰੇ ਹੀ ਖੜਾ ਜੀ, ਆ ਦੇਖ ਲੈ ਤੂੰ। ਲੈ ਬਾਈ, ਗੁਰਵਿੰਦਰ ਤਾਂ ਕੁਛ ਹੋਰ ਹੀ ਸੁਣ ਰਿਹਾ। ਦੇਖ, ਐਡੀਟਿੰਗ ਚੱਲ ਰਹੀ ਪੂਰੀ, ਬੰਦੇ ਆਏ ਵੀ ਉਰੇ, ਸਿਸਟਮ ਬਣਿਆ ਹੋਇਆ, ਦੇਖ ਲੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਠਾਰੀ ਕੀ ਛੋ ਕਰੋ। ਮਿੱਤਰ ਕਰ ਰਿਹਾ ਪੂਰੀ ਐਡੀਟਿੰਗ ਇਹਦੀ, ਮੈਂ ਇਹਦੀ ਗੱਲ ਕਰ ਰਿਹਾ ਤਾਂ ਬੰਦੇ ਦੀ, ਆਹੀ ਤਾਂ ਬਸ, ਠੀਕ ਹੈ। ਇੱਧਰ ਇੱਕ ਬੰਦਾ ਆਪਣਾ ਨਵਾਂ ਹੀ, ਆਹ ਦੇਖੋ ਪੋਚਾ ਸਿੰਘ ਜੀ ਬੈਠੇ ਮਾਈ।
ਪੋਚਾ ਸਿੰਘ ਜੀ, ਆਹ ਬੰਦੇ ਨੂੰ ਕਰਨਾ ਆਪਾਂ ਮਸ਼ਹੂਰ, ਠੀਕ ਹੈ? ਇਹਦੀ ਸਹੇਲੀ ਬਣਾਉਣੀ ਹੈ ਇੱਕ।
ਸਹੀ ਗੱਲ ਹੈ।
ਤੇ ਨਾਮ ਕਿਆ ਬਾਈ ਦਾ? ਮੈਨੂੰ ਪਤਾ ਨਹੀਂ। ਬਿੱਲਾ। ਠੀਕ ਹੈ। ਆ ਹੁਣ ਇੱਧਰ ਸਪੋਰਟ ਕਰਨੀ ਆ, ਵੀਡੀਓ ਐਡਿਟ ਹੋ ਰਹੀ ਹੈ ਪੂਰੀ, ਕੰਮ ਖਿੱਚ ਕੇ ਰੱਖਣਾ, ਠੀਕ ਹੈ? ਤੇ ਮੈਂ ਇਹਦੀ ਓ ਗੱਲ ਕਰ ਰਿਹਾ ਸੀ, ਇਹੀ ਬੰਦਾ ਸੀਗਾ ਉਹ ਬਸ।
ਚਲਾ ਯੂਨੀਵਰਸਿਟੀ।
ਹਾਂ, ਅੱਛਾ ਹੈ। ਬੰਦਾ ਲੱਗਿਆ ਪੈਗ ਲਾਉਣ। ਅੱਜ ਬੋਤਲ ਬਾਈ ਕਿਹੜੀ ਚੱਲਦੀ?
ਯਾਰ, ਅੱਜ ਪਊਆ ਚੱਲ ਰਿਹਾ।
ਅੱਜ ਪਊਆ, ਪਰ ਆਲ ਸੀਜ਼ਨ ਹੈ ਬਾਈ। ਮਾੜੀ ਦਾਰੂ ਨਹੀਂ ਪੀਣੀ ਬੰਦੇ ਨੇ।
ਮਾੜੀ ਦਾਰੂ ਨਹੀਂ ਪੀਣੀ ਹੈਗੀ।
ਤੇਰੀ ਫੋਟੋ ਮੈਂ ਦਿਖਾ ਦੇਵਾਂ?
ਨਾ, ਫੋਟੋ ਨਾ ਦਿਖਾਈਂ ਮੇਰੀ।
ਫੋਟੋ ਨਾ ਦਿਖਾਵਾਂ, ਬਾਕੀ ਬੋਤਲ ਬੋਤਲ ਹੀ ਦਿਖਾਣੀ ਹੈ, ਠੀਕ ਹੈ।
ਬਾਕੀ ਬੰਦੇ ਸਮਝ ਜੂਗੇ ਆਪੇ।
ਬਈ ਬੋਤਲ ਬਾਈ ਪੀਂਦੇ ਨਾ ਤਾਂ ਇਹ ਸਿਹਤ ਲਈ ਹਾਨੀਕਾਰਕ ਹੈਗੀ ਹੈ।
ਹਾਨੀਕਾਰਕ। ਹੈ ਨਹੀਂ।
ਇਸ ਨੂੰ ਪੀ ਪੀ ਕੇ ਮੁਕਾਓ।
ਜਿੰਨੀ ਪੀ ਸਕਾਂ ਉਨੀ ਮੁਕਾਓ।
ਉਨੀ ਮੁਕਾਓ, ਠੀਕ ਹੈ ਬਾਈ। ਗਿਆ ਤਾਂ ਪੈਗ ਲਾਉਣ ਪਾ ਲਿਆ।
ਚਮਚਾ ਪਾ ਦੇ।
ਗੁਰਵਿੰਦਰ ਆਪਣਾ ਬਾਈ ਅੰਦਰ ਗਿਆ ਮੈਨੂੰ ਲੱਗਦਾ ਬਾਥਰੂਮ ਕਰਨ, ਠੀਕ ਹੈ। ਤੇ
ਮੈਂ ਲੈ ਕੇ ਆਊਂਗਾ ਉੱਧਰ।
ਪੈਗ ਲਾਉਣ, ਠੀਕ ਹੈ, ਚੱਕ ਤੇ ਇਹਨੇ ਫੱਟੇ, ਆਂਡੇ ਉਂਡੇ ਰੱਖੇ ਵੇ ਆ। ਲੈ ਬਾਈ, ਆ ਬੰਦਾ ਆ, ਲੈ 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 ਬਾਈ, ਮਠਿਆਈ ਲੈ ਕੇ ਆਇਆ। ਹਾਂ ਬਾਈ, ਕਾਹਦੀ ਖੁਸ਼ੀ ਮਾ ਇਹ?
ਆ ਗੁਰਵਿੰਦਰ ਮਾਮਾ ਬਣ ਗਿਆ ਜੀ।
ਗੁਰਵਿੰਦਰ ਮਾਮਾ ਬਣ ਗਿਆ, ਠੀਕ ਹੈ। ਮੁਬਾਰਕਾਂ ਬਾਈ ਗੁਰਵਿੰਦਰ ਫਿਰ ਤੈਨੂੰ ਬਹੁਤ ਬਹੁਤ।
Thank you.
ਠੀਕ ਹੈ, ਚੱਕ ਫਿਰ ਮੂੰਹ 'ਚ ਪਾ ਦੇ ਮੇਰੇ 'ਚ।
ਭਾਬੀ ਚੁੰਮੇ ਵਾਲੀ। ਆ ਚੱਕ ਚੁੰਮਾ।
ਚੁੰਮਾ।
ਮਿੱਤਰਾ, ਇੱਕ ਗੱਡੀ ਹੋਰ, ਅਸੀਂ ਪਹੁੰਚ ਗਏ ਸਟੂਸੀ ਰਾਣੀ ਤੇ ਸੁੰਦਰਾ ਦੇ ਆਏ। ਹੁਣ ਅਸੀਂ ਦੇਖਣਾ ਉਰੇ ਅਲਫਾਜ਼ ਲੱਗਿਆ। ਕੱਲ੍ਹ ਸੀਗਾ ਪ੍ਰੇਮ ਢਿੱਲੋਂ, ਮੇਰਾ ਦਿਲ ਨਹੀਂ ਕਰਦਾ ਸੀ ਦੇਖਣ ਨੂੰ, ਤੇ ਮੈਂ ਤੇ ਬਾਈ ਆਏ ਅਸੀਂ ਅਲਫਾਜ਼। ਆ ਲਓ ਬਾਈ, ਦੇਖੋ।
ਅਲਫਾਜ਼ ਕੇ ਅਲਫਾਜ਼।
ਸਟੂਸੀ ਰਾਣੀ ਆ ਗਏ ਹੁਣ ਅਸੀਂ। ਉਰੇ ਕੰਮ ਬੰਨ੍ਹਣਾ, ਦੇਖਾਂ ਦਿਖਾਵਾਂ ਤੁਹਾਨੂੰ ਉਧਰ ਸਿਸਟਮ ਬਣਿਆ ਵਾ। ਆ ਜਾਓ ਮਿੱਤਰ। ਲੈ ਬਾਈ, ਇਹ ਕੱਲ੍ਹ ਨੂੰ ਬਲੌਗ ਮਾ ਆਊਗਾ, ਕੰਮ ਖਿੱਚ ਕੇ ਰੱਖਣਾ ਹੁਣ ਪੂਰਾ, ਠੀਕ ਆ? ਉਰੇ ਠੀਕ ਹੈ ਕੰਮ ਫਿਰ ਲੋਟ ਹੈ, ਖਿੱਚ ਕੇ ਰੱਖਣਾ ਕੰਮ ਪੂਰਾ।
ਨਾ, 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 ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਕੰਮ ਨਹੀਂ ਖਿੱਚਣਾ ਆਪਾਂ ਨੇ।
ਨਾ, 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 ਨਾ। ਰਾਸ ਸਟੂਸੀ ਪਹੁੰਚ ਗਏ ਹੁਣ ਅਸੀਂ। ਉਰੇ ਇੱਧਰ ਤਾਂ ਹੈਗਾ ਥੋੜ੍ਹਾ ਜਿਹਾ ਮਾਹੌਲ ਸੈੱਟ, ਉੱਧਰ ਮੈਨੂੰ ਘੱਟੇ ਲੱਗਦਾ ਬੰਦੇ, ਇੱਧਰ ਹੈ ਨਹੀਂ। ਕੱਲ੍ਹ ਪ੍ਰੇਮ ਢਿੱਲੋਂ ਲੱਗਿਆ ਵਾ ਤਾ, ਉਹਨੇ ਕੰਮ ਖਿੱਚਿਆ ਵਾ ਤਾ ਪੂਰਾ ਹੀ। ਇਹ ਕੱਲ੍ਹ ਪ੍ਰੇਮ ਢਿੱਲੋਂ 10 ਕੁ ਮਿੰਟ ਗਾ ਕੇ ਗਿਆ ਬਸ। ਲੱਗਿਆ ਵਾ ਮਾਹੌਲ, ਇਹ ਲੱਗੇ ਵੇ ਆ ਉਹ ਆਪਣਾ ਸਟਾਲ ਲੱਗੇ ਵੇ ਉਰੇ। ਦੇਖਾਂ ਇੱਕ ਇਤਰ ਲੈਣਾ, ਇਤਰ ਲੈ ਕੇ ਫਿਰ ਚਲਾਂ ਹਮੇਂ। ਆਹਾਂ। ਵਾਹ। ਲੈ ਬਾਈ, ਇਤਰ ਦੇਖਣ ਜਾ ਰਹੇ ਹੋ ਹਮੇਂ। ਇਹ ਵੀ ਦੇਖਾਂ, ਦੇਖਾਂ कहाँ मिल रहा है, देख तो सही एक बार। यो भाई, इस तरह की सोच रहे हैं हमें सिस्टम कुछ, ठीक है ना? बाकी सिस्टम उरे ਵਧੀਆ ਆ। यो ਫਰੂਟ ਵਾਲੀ ਆਈਸਕ੍ਰੀਮ, ਠੀਕ ਹੈ। ਲਓ ਬਾਈ, ਆਹ ਫਰੂਟ ਵਾਲੀ ਆਈਸਕ੍ਰੀਮ ਹੈ। ਹੋਰ ਵੀ ਉਰੇ ਬਥੇਰਾ ਸਮਾਨ ਮਿਲ ਜਾਣਾ ਸਾਨੂੰ, ਠੀਕ ਹੈ। ਬਾਕੀ ਚਲਾਂ ਵੇਖਣ ਅੱਗਾ, ਹਮੇਂ ਇਤਰ ਲੈਣੇ ਆ, ਇਤਰ ਦੇਖਾਂ। ਇਤਰ ਕਹਾਂ ਹੈ ਬਈ ਦੁਕਾਨ ਇਤਰ ਵਾਲੀ?
ਦਿਖਾ ਬਾਈ ਮੈਨੂੰ ਇੱਕ ਵਾਰ ਦਿਖਾ। ਲਓ ਬਾਈ, ਆ ਗਏ ਹਮੇ ਸਟੂਸੀ ਰਾਣੀ ਸੁੰਦਰਾ, ਸੈਕਟਰ 15 ਹੈ ਬਾਈ। ਆ ਗਏ ਇੱਤਰ ਵਾਲੇ ਬਾਈ ਕੋਲ, ਠੀਕ ਹੈ। ਦੇਖਾਂ ਹੁਣ ਬੰਦੇ ਕੋਲ ਇੱਤਰ ਕਿਹੜਾ ਲੈਣਾ ਆਪਾਂ ਨੇ? ਮਸਕ ਸਾਫੀ।
ਮਸਕ ਸਾਫੀ ਹੈ।
ਇੱਤਰ ਇੱਕ ਤਾਂ ਮਸਕ ਸਾਫੀ ਲੈ ਲਿਆ ਤੇ ਬਾਕੀ ਹੁਣ ਇਹ ਚੈੱਕ ਕਰਾ ਰਹੇ ਆ, ਠੀਕ ਹੈ। ਆਪਾਂ ਇਹ ਲੈ ਲਿਆ, ਮਸਕ ਸਾਫੀ ਹੈਗਾ ਇੱਕ ਆਪਣਾ, ਇੱਕ ਸੀਜ਼ਨਲ ਲੈ ਲਾਂਗੇ ਇੱਕ ਕੋਈ ਇੱਤਰ ਵਧੀਆ ਜਿਹਾ ਨਾ। ਕਿਆ ਜਗ੍ਹਾ ਨਾ ਨਾ ਇਹ ਜਿਹਾ ਨਹੀਂ ਤੇ ਬਾਈ ਆ ਲੈਣ ਲੱਗੇ ਗੁੱਚੀ ਫਲੋਰਾ, ਪਰ ਬਾਈ ਮਨ ਤਾਂ ਦੂਆ ਚਾਹੀਦਾ ਮੂਲੀ ਵਾਲਾ।
10 ਰੁਪਏ ਦਾ ਮੁੱਲ ਆ, 10।
ਆਓ। ਰਿਚ ਮੈਨ, ਰਿਚ ਮੈਨ ਜੀ, ਰਿਚ ਮੈਨ। ਰਿਚ ਤਾਂ ਅਸੀਂ ਹੈ ਨਹੀਂ ਜੀ, ਪਰ ਕਿਆ ਪਤਾ ਲਗਾ ਕੇ ਬਣ ਜੀ ਰਿਚ ਮੈਨ। ਆਹੋ, ਰੈੱਡ ਊਦ ਰਿਚ ਮੈਨ ਦੇਖ ਲਿਆ ਆਪਾਂ ਨੇ। ਹੁਣ ਇਹ ਦੇਖਣ ਲੱਗੇ ਆ। ਚੈੱਕ ਕਰ ਇਹਨੂੰ, ਕਰ ਫੋਲਡ। ਇਸ ਟੂਸੀ ਆ ਗਏ, ਪਰ ਮੇਰਾ ਕਰਦਾ ਦਿਲ ਵਿਆਹ ਕਰਵਾਉਣ ਨੂੰ, ਹੈ ਨਾ ਬਾਈ?
ਦੇਖ ਦੇਖ ਕੇ ਰੌਣਕਾਂ ਨਾ।
ਓਏ ਇੱਧਰ ਵੀ ਤਾਂ ਹੈ ਇੱਧਰ ਯਾਰ।
ਚੱਲ ਹੁਣ ਬਾਹਰ ਮੈਂ ਦੇਖਿਆ।
ਦੇਖ ਸਵਾਦ ਲੈਣ ਹੁਣ ਉਹਨੇ ਸਵਾਦ ਲੈਣਾ ਹੁਣ ਬਸ ਪੂਰਾ ਪੂਰਾ ਸਿਸਟਮ।
ਬਾਈ ਵੀ ਕਹਿੰਦਾ ਆ ਰਿਹਾ ਸਵਾਦ।
ਹਾਂ ਹਾਂ, ਆ ਰਿਹਾ ਜੀ, ਸਵਾਦ ਆ ਰਿਹਾ ਪੂਰਾ ਪੂਰਾ।
ਸਵਾਦ ਲੈਣੇ ਆਏ ਕਹਿੰਦੇ।
ਸਿਸਟਮ ਮੰਨਿਆ ਹੋਇਆ ਸੀ ਪੂਰਾ।
ਸਾਡੇ ਵਾਲੇ ਕਿੱਧਰ ਕੋ ਪਰੇ?
ਚਿਪੜੋਚੀ ਕਰੀ ਹੋਈ ਇਹਨਾਂ ਨੇ ਪੂਰਿਆਂ ਨੇ। ਇਹ ਕੁੜੀਆਂ ਵਾਲਾ ਗੋਲ ਚੱਕਰ ਤਗੜਾ ਲਾ ਲਿਆ ਬਾਈ, ਬੰਨ ਤੇ ਰੰਗ। ਹਾਂ ਹਾਂ ਹਾਂ, ਇਹ ਮਿੱਟੀ ਠਾਲੀ ਵੀ ਪੂਰੀ ਉਹਨਾਂ ਨੇ ਮੁੰਡਿਆਂ ਨੇ। ਆ ਦੇਖੋ, ਕੰਮ ਪੂਰਾ ਬੰਨਿਆ ਵਾ ਮੁੰਡਿਆਂ ਨੇ। ਉਹ ਪੋਚਾ ਕਿੱਥੇ ਪੋਚਾ? ਹਾਂ, ਕੁੜੀ ਰਿਸਕੇ ਪਿੱਛੇ ਲਾ ਲੈਂਦੇ ਸੀ ਕਾਰ। ਬੰਦੇ ਮਿਲ ਗਏ ਆਪਣੇ ਉਰੇ ਪੂਰੇ। ਗਰਦ ਗਰਦ ਪੂਰੀ ਠਾਲੀ ਵੀ ਹੈ ਬਾਈ ਗਰਦ। ਐ ਬਾਈ ਪੂਰਾ ਪੀਊ ਮੈਂ ਗੰਦ ਪੈ ਰਿਹਾ, ਪੂਰੀ ਗਰਦ ਠਾਲੀ ਵੀ ਕੁੜੀਆਂ ਨੇ ਮੁੰਡਿਆਂ ਨੇ। ਆਪਾਂ ਇੱਧਰ ਬਲੇਲਾ ਹੋ ਕੇ ਆਏ ਤੇ ਬਾਈ ਅੱਜ ਕੰਮ ਮਿੱਤਰਾਂ ਨੇ। ਓ ਕਲੋਲਾ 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 ਪਿੰਕ ਬੇਬੋ ਦੀਆਂ ਗੱਲਾਂ, ਪਿੰਕ ਪਿੰਕ ਵੇ ਦੀਆਂ ਗੱਲਾਂ, ਪਿੰਕ ਪਿੰਕ ਭੈਣ ਤੇ ਮੋਢੇ ਨਾਲ ਮੋਢਾ ਲਾ ਕੇ ਵਾਹ! ਚੱਕ ਦੇ ਫੱਟੇ ਮੁੰਡਿਆਂ ਨੇ, ਫੱਟੇ ਚੱਕ ਮਹਿਕਮਾ ਪੂਰਾ ਲੋਟ ਕੰਮ ਚੱਕ ਦੇਣਾ ਬਾਈਆਂ ਨੇ, ਫੱਟੇ ਚੱਕ ਮਹਿਕਮਾ। ਮੈਨ ਚੱਕ ਦੇਣਾ ਕੰਮ, ਚੱਕ ਲੋ, ਲੋ ਬਾਈ, ਚੱਕ ਲੋ ਫੱਟੇ, ਕੰਮ ਆਇਆ।
ਇਹ ਬੇਬੀ ਕੋ
ਦੇਖ ਹੁਣ ਬਣਨਾ ਸ਼ਕਤੀਮਾਨ, ਸ਼ਕਤੀਮਾਨ ਨਾ ਸੁਪਰਮੈਨ ਸਾਹਿਬ ਰੈਡੀ ਆਪਣੇ ਕੰਮ ਪੂਰਾ ਚੱਕ ਲੋਟ। ਪਾਸਾ ਹੋ ਜਾ ਪਾਸਾ। ਉਹ ਪੈਰ ਮਾਰ ਬੜੇ ਥੱਲੇ, ਇੱਕ ਵਾਰ ਪੈਰ ਮਾਰ ਥੱਲੇ, ਪੈਰ ਮਾਰ ਥੱਲੇ। ਹਾਈ ਹਾਈ ਹਾਈ, ਹਾਂ ਹਾਂ ਹਾਂ, ਬਰਾ ਚੱਕ ਦੇ ਵੱਡੇ ਐਨ ਭੈਣ ਦੀ ਸੁਪਰਮੈਨਾਂ ਦੀ ਓਏ। ਆ ਦੇਖੋ ਸੁਪਰਮੈਨ, ਆ ਚੱਕ ਸੁਪਰਮੈਨ ਬੰਦੇ ਬਣ ਰਹੇ ਆਪਣੇ। ਲੈ ਦੇਖ, ਕਲੋਚੀ ਪਲੋਚੀ ਪੂਰੀ ਹੁੰਦੀ ਇਹਨਾਂ ਦੀ। ਓ ਸੁਪਰਮੈਨ ਨੂੰ ਗੇਰ ਨਾ ਦੇ ਓਏ। ਸੁਪਰਮੈਨ ਗੇਰ ਤੇ ਬਾਈ ਹੁਣ। ਤੇ ਕੁੜੀਆਂ ਲੱਗੀਆਂ ਵੀਆਂ ਪੂਰਾ ਲਾਈਨੋਂ ਲਾਈਨ ਕੰਮ ਚੱਲਿਆ ਵਾ ਪੂਰਾ। ਲੈ ਬਈ ਵਾਹ ਸੁਪਰਮੈਨ ਨੂੰ ਬਚਾ ਕੇ ਜਈਓ ਰੱਖਦਾ ਦਿਲ ਨਾ ਲੱਗੇ ਤੈਨੂੰ, ਬਚਾ ਕੇ ਜਈਓ ਰੱਖਦਾ ਕਰਦੇ ਕਰਦੇ ਮਰ ਕੇ ਮਿੱਤਰਾਂ ਦੀ ਜਾਨ ਤੇ ਬਣੇ, ਮਿੱਤਰਾਂ ਦੀ ਜਾਨ ਤੇ ਬਣੇ, ਨਿਕਲੇ ਪਟੋਲਾ ਫੜ ਕੇ ਮਿੱਤਰਾਂ ਦੀ ਜਾਨ ਤੇ ਬਣੇ ਨਿਕਲੇ ਹਾਈ।
ਮਿੱਤਰਾਂ ਵਿੱਚ ਵੈਲੀ ਹੋਣ ਦਾ, ਮੁੱਛ ਖੜੀ ਰੱਖਣ ਦਾ ਚਸਕਾ ਏ ਯਾਰਾਂ ਨੂੰ, ਮੁੱਛ ਖੜੀ ਰੱਖਣ ਦਾ ਚਸਕਾ ਏ ਯਾਰਾਂ ਦਾ। ਨਵੀਆਂ ਨਵੀਆਂ ਗਰਦ ਠਾ ਲਈ ਮੁੰਡਿਆਂ ਨੇ ਪੂਰੀ। ਲੈ ਚੱਕੋ, ਪੂਰਾ ਕੰਮ ਲੋਟ ਹੈ ਇਹਨਾਂ ਦਾ। ਠੀਕ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਫੋਲੋ ਕਰਨਾ। ਲੈ ਬਈ ਦੇਖੋ ਕੰਮ, ਮੈਂ ਵੀ ਇਹਨਾਂ ਨਾਲ ਰਲ ਜਾਣਾ ਹੁਣ। ਯਾਰਾਂ ਨੂੰ ਕੁੰਡੀ ਮੁੱਛ ਖੜੀ ਰੱਖਣ ਦਾ। ਲੈ ਬਈ ਚੱਕ। ਲੜਾਈ ਹੋ ਗਈ ਉਰੇ, ਕੰਮ ਵੱਧ ਗਿਆ, ਚੱਕ ਹੋ ਗਿਆ ਕੰਮ ਪੂਰਾ। ਮੁੰਡਿਆਂ ਦੀ ਬਣਾ ਲਈ ਸੀ ਪੂਰੀ ਵੀਡੀਓ, ਇੱਧਰ ਕੰਮ ਹੋ ਗਿਆ ਲੋਟ ਪੂਰਾ। ਲੈ ਬਈ ਚੱਕੋ। ਆ ਬਸ ਕਰੋ ਹੁਣ, ਬਸ ਕਰੋ, ਚਲ। ਉਹ ਕੁੱਤਾ ਮੈਂ ਹੁੰਦਾ ਤਾਂ ਮੇਰੀ ਕਿਹੋ ਜਿਹੀ ਕਿਸਮਤ ਹੋਣੀ ਸੀਗੀ, ਹੈਨਾ? ਲੈ ਬਾਈ। ਤੂਹੀ ਰਾਣੀ ਪੂਰਾ ਕੰਮ ਚੱਕਿਆ ਹੋਇਆ ਇੱਧਰ।
ਤੁਸੀਂ ਕੀ ਦੇਖਿਆ ਸੀ ਪਹਿਲਾਂ?
ਹੈਨਾ, ਮੈਂ ਦਿਖਾਨਾ ਤੁਹਾਨੂੰ ਫੇਰ ਤੇ ਉਹ ਫਿਰ ਕਾਸ਼ ਮੈਂ ਕੁੱਤਾ ਜੇ ਫੇਰ ਹੁੰਦਾ ਉਹ। ਅਨਪੜ੍ਹ ਲੋਕ ਕਿਤਾਬਾਂ ਲੈਣ ਲੱਗੇ ਵੇ। ਥਮੇ ਨਾ ਦੇਖੋ, ਅਨਪੜ੍ਹ ਹੈ ਥਮੇ, ਥਾਰਾ ਫਾਇਦਾ ਹੈ ਨਹੀਂ। ਹੈਲੋ ਬਾਈ।
ਨਹੀਂ, ਨਹੀਂ।
ਇੱਧਰ ਦੇਖੀ। ਪੋਚੇ, ਤੂੰ ਤਾਂ ਪੜ੍ਹਿਆ ਹੀ ਕੋਈ ਨਹੀਂ।
ਵੀਰੇ।
ਹਾਂਜੀ।
ਮੈਂ ਰਹਿਣ ਦੇ।
ਨਾ ਜਵਾਬ ਦੇ ਹੁਣ। ਹੈਲੋ।
ਯਾਰ।
ਬਾਈ ਤੂੰ, ਬਾਈ ਆਪਾਂ ਨੇ ਤਾਂ ਅੱਠਵੀਂ ਨਹੀਂ ਟੱਪੀ। ਹੈਂ ਬਾਈ, ਕੌਣ ਆ? ਜਾਨੂ ਹੈ। ਦੁਬਾਰਾ ਚੱਕੀ, ਦੇਖੀ ਜਾਨੂ ਕਿੱਦਾਂ ਇੱਕ ਹੈ ਜੀ ਹੈ ਜਾਨੂ।
ਲੈ ਜਾ।
ਆ ਵਲੌਗ ਮਾਨ ਦਾ ਸਬਸਕ੍ਰਾਈਬਰ ਘਟ ਗਏ ਨਾ ਮੇਰੇ?
ਘਟ ਗਏ।
ਫਰਕ ਪੈ ਗਿਆ ਨਾ ਅੱਗੇ ਦੇ। ਕਿੱਥੇ ਗਿਆ ਪੋਚਾ? ਹੈਲੋ ਪੋਚੇ, ਤੂੰ ਮੇਰੇ ਨਾਲ ਵਲੌਗ ਮਾ ਨਾ ਆਏ ਕਰ ਬਾਈ ਅੱਗੇ ਦੇ, ਬਸ ਆਹ ਲਾਸਟ ਵੀਡੀਓ ਹੈ ਤੇਰੀ।
ਯਾਰ ਚਾਹ ਯਾਰ।
ਠੀਕ ਹੈ।
ਲੈ ਚਾਹ।
ਚਾਹ ਲੈ ਲੈ, ਲੈ ਲੈ ਚਾਹ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਮੰਗੀ ਸੀ ਬਾਲਟੀ, ਦੇਤਾ ਤਸਲਾ।
कौन है ये लोग? कहाँ से आते हैं?
The next morning.
ਮਿੱਤਰੋ, ਮੀਂਹ ਪੈ ਰਿਹਾ ਤਾ, ਠੀਕ ਹੈ। ਗੁੱਡ ਮਾਰਨਿੰਗ ਹੋ ਗਈ ਆਪਣੀ ਸਵੇਰ ਦੂਸਰੀ, ਤੇ ਚੱਲੇ ਆਂ ਮੈਂ ਆਫਿਸ ਜ਼ੀਰਕਪੁਰ, ਠੀਕ ਹੈ। ਤੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਮੌਸਮ ਕਿਹੋ ਜਿਹਾ ਦਾ, ਰਸਤੇ ਵਿੱਚ ਵੀ ਦਿਖਾ ਦੇਂਗੇ, ਠੀਕ ਹੈ। ਬਾਕੀ ਮਿਲਦੇ ਆ ਤੁਹਾਨੂੰ ਆਫਿਸ ਪਹੁੰਚ ਕੇ। ਹਾਂਜੀ ਬਾਈ ਮਿੱਤਰੋ, ਆ ਗਏ ਤੇ ਹਮੇ ਆਫਿਸ, ਠੀਕ ਹੈ ਬਾਈ। ਆਂਦੇ ਆਂਦੇ ਹੋ ਗਏ ਤੇ ਮਾਨੂੰ 11 ਵੱਜ ਗਏ ਤੇ ਉਰਾ, ਔਰ ਰਾਤ ਵੀ 11 ਕੁ ਵੱਜ ਗਏ ਤੇ ਯਾਰ, ਰਾਤ ਲੰਘ ਗਏ ਤੇ ਇੱਕ ਉਹ Singer ਆਇਆ ਪਤਾ Punjab University ਮਾ, ਅਲਫਾਜ਼ ਆਏਗੀ ਅੱਜ ਵੀਡੀਓ ਜਾਂ ਸ਼ਾਮ ਨੂੰ ਜਾਂ ਕੱਲ੍ਹ ਨੂੰ ਆਏਗੀ, ਠੀਕ ਹੈ। ਤੇ ਬਾਈ ਬਾਕੀ ਯਾਰ ਸਵੇਰੇ ਭੈਣ ਚੋ ਮੈਂ ਹੋ ਗਿਆ ਤਾਂ ਸਲਿੱਪ ਮੋਟਰਸਾਈਕਲ ਪਰ ਤੇ, ਤੇ ਮੀਂਹ ਪੈ ਰਿਹਾ ਤਾ, ਬਸ ਮੂਹਰਲੀ ਬ੍ਰੇਕ ਵੱਜ ਗਈ ਔਰ ਟਾਇਰ ਫਿਸਲ ਗਿਆ, ਫਿਰ ਗਿਰ ਗਿਆ ਤਾਂ ਵਹਾਂ ਪਰ ਬਾਈ ਮਾ। ਫਿਰ ਘਰਾਂ ਨੂੰ ਵਾਪਸ ਗਿਆ, ਕੱਪੜੇ ਕੁੱਪੜੇ ਬਦਲੇ, ਫਿਰ ਆਇਆ ਸਿੱਧਾ ਉਸ ਆਪਣਾ ਕੰਮ ਪਰ। ਤੇ ਹੁਣ ਆਏ ਮੈਂ ਗੁੜੀਆ ਨੂੰ ਲੈਣ, ਇੱਥੇ ਸਕੂਲ ਹੈਗਾ ਆ, ਠੀਕ ਹੈ, ਲੈ ਕੇ ਚਲਾਂ, ਠੀਕ ਹੈ। ਬਾਕੀ ਮਿਲਾਂ ਅੱਗੇ ਫਿਰ, ਹੋਰ ਕਿਆ ਕੰਮ ਕਰਦੇ ਆ, ਠੀਕ ਹੈ। ਲੋ ਜੀ ਬਾਈ, ਆਫਿਸ ਤੋਂ ਨਿਕਲ ਗਿਆ ਮੈਂ, ਮੇਰੇ ਲੱਗ ਗਈ ਸੀ ਸੱਟ, ਆਹ ਹੱਥ ਦੁਖਣ ਲੱਗਿਆ ਹੋਇਆ ਤੇ ਗੋਡਿਆਂ ਤੇ ਲੱਗੀ ਹੈ ਥੋੜ੍ਹੀ ਜਿਹੀ ਖਰੋਚ। ਤੇ ਬਾਈ ਚੱਲਦੇ ਆ ਹੁਣ ਘਰ ਨੂੰ, ਛੁੱਟੀ ਹੋ ਗਈ ਮੇਰੀ ਛੇਤੀ, ਅੱਜ ਮੈਂ ਕਰ ਲਈ ਸੀ। ਤੇ ਮਿਲਦੇ ਆ ਸਿੱਧਾ ਘਰਾਂ ਜਾ ਕੇ ਆਪਾਂ, ਠੀਕ ਹੈ। ਤੇ ਅੱਜ ਮਿੱਟੀ ਮਿੱਟੀ ਹੋਈ ਵੀ ਆ, ਧੂੜ ਹੈ ਧੂੜ। ਇਹ ਆਪਾਂ ਬਣਾਈ ਮੈਗੀ ਤੇ ਨਾਲੇ ਕੋਕ। ਮੈਂ ਪੀਊਂਗਾ ਨਿੰਬੂ ਪਾਣੀ ਰਾਤ ਨੂੰ, ਮੇਰਾ ਦਿਲ ਕਰਦਾ ਸੀ ਅੱਜ ਕੁਛ ਖਾਣ ਨੂੰ ਇੱਦਾਂ ਦਾ। ਤੇ ਬੈਲਾ ਦੇ ਮੰਮੀ ਕਰ ਰਹੀ ਹੈ ਬਾਲ ਬਾਹ, ਠੀਕ ਹੈ, ਵਾਹ ਰਹੀ ਹੈ ਮੰਮੀ ਬਾਲ, ਠੀਕ ਹੈ। ਬਾਕੀ ਬਾਈ ਆਪਣੇ ਹੱਥ ਤੇ ਸੱਟ ਲੱਗੀ ਹੋਈ ਹੈ ਤੇ ਹੁਣ ਰੋਟੀ ਆਪਾਂ ਦੂਸਰੇ ਹੱਥ ਨਾਲ ਹੀ ਖਾਵਾਂਗੇ। ਇਸ ਵਲੌਗ ਨੂੰ ਕਰੂੰਗੇ ਉਰੀ ਐਂਡ, ਥੋੜ੍ਹੀ ਦੇਰ ਤੱਕ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਵਿੱਚ। ਜੀ ਗਾਇਜ਼, ਪਹਿਲਾਂ ਮੈਗੀ ਖਾਂਦੀ ਹੋਈ, ਠੀਕ ਹੈ। ਲਓ ਚੱਕ ਲਓ, ਲੈ ਸਾਡੇ ਨੂੰ ਖਾਇਆ ਨੂੰ ਖਾ ਲੈਂਦੀ ਹੈ ਬਾਈ, ਸਾਰਾ ਕੁਝ ਖਾ ਲੈਂਦੀ ਹੈ ਇਹ। ਲੈ ਵੀ ਮਿੱਤਰੋ, ਮੀਂਹ ਪੈ ਰਿਹਾ ਆਪਣਾ, ਠੀਕ ਹੈ। ਘਰਾਂ ਪਹੁੰਚ ਗਏ ਤੇ ਮੈਗੀ ਮੂਗੀ ਖਾ ਕੇ ਆਪਣੀ, ਹੁਣ ਮੈਂ ਦਿਖਾਣ ਜਾਣਾ ਇੱਧਰ ਹੱਥ ਆਪਣਾ, ਠੀਕ ਹੈ, ਅੰਕਲ ਨੂੰ। ਆ ਸੁੱਜਿਆ ਵਾ ਮੇਰਾ ਪੂਰਾ ਹੱਥ, ਇੱਧਰ ਦਿਖ ਰਿਹਾ ਨਾ, ਆ ਸੁੱਜਿਆ ਵਾ ਆਹ ਚੀਜ਼, ਠੀਕ ਹੈ। ਬਾਕੀ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ। ਇੱਦਾਂ ਹੀ ਵੀਡੀਓ ਆਪਣੀ ਆਂਦੀ ਰਹੂਗੀ, ਠੀਕ ਹੈ। ਤੁਹਾਨੂੰ ਮੈਂ ਦੱਸ ਦਿਆਂ ਗੱਲ, ਕੰਮ ਖਿੱਚ ਕੇ ਰੱਖਣਾ, ਹਾਲੇ ਕੰਮ ਠੰਡਾ ਹੀ ਚੱਲ ਰਿਹਾ ਤਾ ਮੇਰਾ, ਠੀਕ ਹੈ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਮਾ।